ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਮੈਂ ਗੱਲ ਕਰਨ ਲੱਗੀ ਹਾਂ ਕਿ ਸਾਰੇ ਜਾਣੇ ਹੁਣ ਜਿੱਦਾਂ ਸੰਤਰੇ ਬਹੁਤ ਸਸਤੇ ਹੋਏ ਆ, ਤੇ ਆਪਣਾ ਸੰਤਰਾ ਖਾਣ ਦਾ ਸਹੀ ਤਰੀਕਾ ਕੀ ਆ? ਕਈ ਤਾਂ ਚਲੋ ਵੀ ਜੂਸ ਬਣਾ ਕੇ, ਜੂਸ ਕੱਢ ਕੇ ਪੀਂਦੇ ਆ, ਪਰ ਸੰਤਰਾ ਇੱਕ ਐਦਾਂ ਦੀ ਚੀਜ਼ ਆ ਕਿ ਜੇ ਕਹੀਏ ਵੀ ਸਾਡੇ ਕੋਲ ਖਾ ਨਹੀਂ ਹੁੰਦੇ ਹੈਗੇ, ਦੰਦ ਹੈ ਨਹੀਂ ਗੇ, ਅਸੀਂ ਨਹੀਂ ਇਹਨਾਂ ਨੂੰ ਖਾ ਸਕਦੇ। ਪਰ ਮੈਂ ਤਾਂ ਇਹ ਕਹਿੰਦੀ ਆ, ਜੇ ਨਹੀਂ ਵੀ ਦੰਦ ਹੈਗੇ ਤਾਂ ਵੀ ਆਪਾਂ ਸੰਤਰੇ ਨੂੰ ਜਿਹੜਾ ਆ ਖਾ ਸਕਦੇ ਹੈਗੇ ਆ। ਤੇ ਸੰਤਰਾ ਖਾਣ ਦਾ ਸਹੀ ਤਰੀਕਾ ਕੀ ਆ? ਮੈਂ ਤਾਂ ਲੱਗੀ video ਪਾਉਣ। ਹੁਣ ਤੁਸੀਂ ਕਹਿਣਾ ਵੀ ਤੂੰ ਸਾਨੂੰ ਸਿਖਾਉਂਗੀ ਸੰਤਰਾ ਕਿੱਦਾਂ ਖਾਈਦਾ ਆ, ਪਰ ਨਹੀਂ, ਉਹ ਕਈ ਹਨਾ ਮੈਂ ਦੇਖਦੀ ਰਹਿੰਦੀ ਕਿਤੇ ਵੀ, ਮੈਂ ਕਹਿ ਵੀ ਦਿੰਦੀ ਆ ਵੀ ਨਹੀਂ, ਸੰਤਰਾ ਇੱਦਾਂ ਨਹੀਂ, ਇੱਦਾਂ ਖਾਈਦਾ ਹੁੰਦਾ ਆ, ਪਰ ਨਹੀਂ, ਫੇਰ ਵੀ ਇਹ ਮੰਨਦੇ ਨਹੀਂ ਹੈਗੇ। ਤੇ ਚਲੋ ਮੈਂ ਹੁਣ ਤੁਹਾਡੇ ਨਾਲ ਗੱਲ ਸਾਰੀ ਸਾਂਝੀ ਕਰਦੀ ਆ ਵੀ ਆਪਾਂ ਕਿੱਦਾਂ ਸੰਤਰਾ, ਹੁਣ ਮੈਂ ਆਹ ਸੰਤਰਾ ਨਾ ਲੱਗੀ ਸੀ ਖਾਣ, ਤਾਂ ਹੀ ਮੇਰੇ ਦਿਮਾਗ ਵਿੱਚ ਆਇਆ ਵੀ ਕਿਉਂ ਨਾ ਮੈਂ ਹਨਾ ਇਹ video ਬਣਾਵਾਂ। ਤੇ ਮੈਂ ਨਾ ਇਹ ਹੁਣ ਆਹ ਸੰਤਰਾ ਮੈਂ ਜਿਹੜਾ ਲਿਆਈ ਆ ਤੇ ਖਾਣ ਲੱਗੀ ਸੀ ਮੈਂ, ਤਾਂ ਕਰਕੇ ਮੈਂ ਕਿਹਾ ਚੱਲ video ਬਣਾ ਲੈਂਦੇ ਆ। ਚਲੋ ਸੰਤਰਾ ਤਾਂ ਆਪਾਂ ਛਿੱਲ ਲੈਂਦੇ ਆ, ਪਰ ਹਨਾ ਅੱਜ ਕੱਲ੍ਹ ਨਿਆਣਿਆਂ ਦੇ ਜਿਹੜੇ ਟਸ਼ਨ ਆ ਬੜੇ ਹੈਗੇ ਆ, ਬੜੇ ਨਖਰਿਆਂ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਆ ਖਾਂਦੇ ਆ। ਤਾਂ ਹੁਣ ਮੈਂ ਇਹਨੂੰ ਸਾਰੇ ਨੂੰ ਛਿੱਲ ਲੈਂਦੀ ਆ। ਲਓ, ਸੰਤਰਾ ਤਾਂ ਵੈਸੇ ਸੁੱਕਾ ਜਿਹਾ ਹੀ ਨਿਕਲਿਆ, ਇਹਦੇ ਵਿੱਚ ਜ਼ਿਆਦਾ ਨਹੀਂ ਹੈਗਾ, ਮੈਨੂੰ ਲੱਗਦਾ ਜੂਸ ਜਿਹਾ ਨਹੀਂ ਹੈਗਾ, ਰਸੀਲਾ ਨਹੀਂ ਹੈਗਾ ਜ਼ਿਆਦਾ, ਹਨਾ। ਅੱਛਾ, ਆਪਾਂ ਇੱਦਾਂ ਸੰਤਰਾ ਸਾਰਾ ਛਿੱਲ ਲੈਂਦੇ ਆ। ਬਾਅਦ ਚ ਕੀ ਕਰਦੇ ਆਪਾਂ, ਜਿਹੜੇ ਇਹ ਹੁੰਦੇ ਆ ਨਾ ਧਾਗੇ ਜਿਹੇ ਉੱਪਰੋਂ, ਇਹਨਾਂ ਨੂੰ ਆਪਾਂ ਲਾਹੁੰਦੇ ਹੈਗੇ ਆ, ਪਰ ਇਹਨਾਂ ਨੂੰ ਹਨਾ ਆਪਾਂ ਲਾਹੁਣਾ ਨਹੀਂ ਹੈਗਾ। ਤੇ ਕਈ ਤਾਂ ਹਨਾ ਬੜੇ ਡਰਾਮੇ ਕਰਦੇ ਆ ਨਿਆਣੇ, ਏਦਾਂ ਕਰਕੇ ਨਾ ਕੱਲਾ ਕੱਲਾ ਕਰਕੇ ਉੱਤੋਂ ਐਨ ਏਦਾਂ ਲਾਹੁਣਗੇ, ਐਨ ਸਵਾਰ ਸਵਾਰ ਕੇ, ਤੇ ਮੂੰਹ ਵੀ ਏਦਾਂ ਦਾ ਕਰਨਗੇ ਵੀ ਜਿੱਦਾਂ ਪਤਾ ਨਹੀਂ ਕਿਹੜੀ ਕੋਈ ਗੰਦੀ ਜਿਹੀ ਚੀਜ਼ ਲੱਗੀ ਐ, ਉਹ ਏਦਾਂ ਏਦਾਂ ਕਰਕੇ ਨਾ ਉੱਤੋਂ ਐਨ ਸਾਫ਼ ਕਰਨਗੇ ਤਾਂ ਫੇਰ ਖਾਣਗੇ। ਪਰ ਨਹੀਂ ਜੀ, ਸੰਤਰਾ ਆਪਾਂ ਇਸ ਤਰ੍ਹਾਂ ਨਹੀਂ ਖਾਣਾ ਹੈਗਾ। ਸੰਤਰੇ ਨੂੰ ਆਪਾਂ ਜਿਹੜੇ ਇਹ ਧਾਗੇ ਧੁੱਗੇ ਲੱਗੇ ਆ ਨਾ, ਇਹ ਜਿਹੜੇ, ਇਹ ਨਾਲ ਹੀ ਆਪਾਂ ਖਾਣੇ ਹੈਗੇ, ਸਿਰਫ ਇੱਕ ਖਾਣੇ ਨਹੀਂ ਤੇ ਸਿਰਫ ਬੀ ਨਹੀਂ ਖਾਣੇ ਹੈਗੇ। ਇਹਦੇ ਨਾਲ ਕੀ ਹੁੰਦਾ ਆ ਵੀ ਜਦੋਂ ਆਪਾਂ ਇਹ ਚੀਜ਼ਾਂ ਜਿਹੜੇ ਧਾਗੇ ਧੁੱਗੇ ਲੱਗੇ ਹੋਏ ਆ ਨਾ, ਵੀ ਆਪਾਂ ਨਾਲ ਹੀ ਏਦਾਂ ਹੀ ਖਾ ਲੈਂਦੇ ਹੈਗੇ ਸੰਤਰਿਆਂ ਦੇ, ਇਹ ਜੋ ਵੀ ਆ ਇਹਨੂੰ ਆਪਾਂ ਕਹਿ ਸਕਦੇ ਇਹਨਾਂ ਦੇ ਇਹ ਇੱਕ ਰੇਸ਼ੇ ਬਣੇ ਹੋਏ ਆ, ਇਹ ਜਦੋਂ ਸਾਡੇ ਅੰਦਰ ਜਾਂਦੇ ਆ, ਇਹ ਨਾੜੀਆਂ ਸਾਫ਼ ਕਰਨ ਦਾ ਜਿਹੜਾ ਕੰਮ ਕਰਦੇ ਹੈਗੇ ਆ। ਤਾਂ ਆਪਾਂ ਨੂੰ ਇਹ ਜਿਹੜੇ ਆ ਖਾਣੇ ਆ ਜ਼ਰੂਰੀ ਆ। ਜੇ ਆਪਾਂ ਸੰਤਰਾ ਖਾਂਦੇ ਆ ਤਾਂ ਸਾਨੂੰ ਇਹਨਾਂ ਨੂੰ ਨਾਲ ਹੀ ਖਾ ਲੈਣਾ ਚਾਹੀਦਾ ਆ। ਆਪਾਂ ਕੀ ਕਰਦੇ ਕਈ ਵਾਰੀ ਤਾਂ ਕਈ ਹੋਰ ਕਿੱਦਾਂ ਸੰਤਰਾ ਖਾਂਦੇ, ਤੁਹਾਨੂੰ ਉਹ ਵੀ ਦੱਸਦੀ ਆ। ਉਹਨਾਂ ਨੇ ਇਸ ਤਰ੍ਹਾਂ ਕਰਨਾ ਸਾਰਾ, ਪਹਿਲਾਂ ਇਹਨੂੰ ਤਾਂ ਚੰਗੀ ਤਰ੍ਹਾਂ ਸਾਫ਼ ਕਰਨਗੇ, ਸਾਫ਼ ਕਰਕੇ ਇੱਦਾਂ ਲਾਹ ਲਾਹ ਕੇ ਨਾ ਸਿੱਟਣਗੇ, ਫਿਰ ਉਹਨੂੰ ਇੱਦਾਂ ਕਰਕੇ, ਇੱਦਾਂ ਕਰਕੇ ਬਸ ਆਹ ਚੀਜ਼ ਖਾਣੀ ਆ, ਆਹ ਚੀਜ਼ਾਂ ਵੀ ਸਿੱਟ ਦੇਣੀਆਂ ਹੈਗੀਆਂ ਆ। ਇੱਦਾਂ ਦੇ ਪਖੰਡ ਬੱਚੇ ਕਰਦੇ ਹੈਗੇ ਆ। ਪਰ ਨਹੀਂ ਜੀ, ਤੁਸੀਂ ਸੰਤਰੇ ਨੂੰ ਇਸ ਤਰ੍ਹਾਂ ਬਿਲਕੁਲ ਜਿੱਦਾਂ ਆਪਾਂ ਨਾਲੋਂ ਛਿੱਲ ਲਾਹੀ, ਸੰਤਰਾ ਜਿੱਦਾਂ ਹੈਗਾ ਆ, ਜੋ ਉਹਦੇ ਨਾਲ ਲੱਗੇ ਹੋਏ ਆ ਇਹ ਧਾਗੇ, ਇਹਦੇ ਰੇਸ਼ੇ ਲੱਗੇ ਹੋਏ ਆ ਸੰਤਰੇ ਦੇ, ਇਸੇ ਤਰ੍ਹਾਂ ਹੀ ਸੰਤਰਾ ਖਾਣਾ ਚਾਹੀਦਾ ਸਾਨੂੰ, ਤਾਂ ਹੀ ਇਹਦੇ ਖਾਣ ਦਾ ਜਿਹੜਾ ਆ ਫਾਇਦਾ ਹੁੰਦਾ। ਬਾਕੀ ਵੈਸੇ ਚਲੋ ਉੱਦਾਂ ਵੀ ਫਾਇਦਾ ਹੈਗਾ, ਜੂਸ ਨਾਲੋਂ ਜ਼ਿਆਦਾ ਆ ਨਾ ਵੀ ਆਪਾਂ ਇਸੇ ਤਰ੍ਹਾਂ ਇਹਨੂੰ ਸੰਤਰੇ ਨੂੰ ਖਾਈਏ। ਹੋਰ ਤੁਸੀਂ ਕਹਿਣਾ ਵੀ ਹੁਣ ਸਾਨੂੰ ਸੰਤਰੇ ਖਿਲਾਉਣੇ ਸਿਖਾਉਂਦੇ। ਬਾਕੀ ਅੱਜ ਕੱਲ੍ਹ ਦਾ ਜੇ ਮੌਸਮ ਆ ਨਾ, ਆਪਾਂ ਕਹਿ ਦਿੰਦੇ ਨਹੀਂ ਆ ਠੰਡ ਬਹੁਤ ਹੈ, ਸੰਤਰਾ ਖਾਣਾ ਨਹੀਂ। ਜੇ ਕੁਦਰਤ ਨੇ ਫਰੂਟ ਬਣਾਇਆ ਆ, ਇਸ ਮੌਸਮ 'ਚ ਬਣਾਇਆ ਤਾਂ ਕਿਸੇ ਗੱਲ ਤੋਂ ਹੀ ਬਣਾਇਆ ਹੋਊਗਾ। ਆਪਾਂ ਨੂੰ ਜਿਹੜਾ ਰੁੱਤ ਦਾ ਫਰੂਟ ਹੈ ਨਾ, ਇਹ ਜ਼ਰੂਰ ਖਾਣਾ ਚਾਹੀਦਾ। ਜਿੱਦਾਂ ਗਰਮੀਆਂ 'ਚ ਕਹਿ ਦਿੰਦੇ ਅੰਬ ਨਹੀਂ ਖਾਣਾ, ਸਰਦੀਆਂ ਨੂੰ ਕਹਿ ਦਿੰਦੇ ਇਹ ਸੰਤਰੇ ਨਹੀਂ ਖਾਣੇ। ਜੇ ਪਰਮਾਤਮਾ ਨੇ, ਉਸ ਕੁਦਰਤ ਨੇ ਇਹਨੂੰ ਬਣਾਇਆ ਹੈ ਨਾ, ਤੇ ਇਹ ਇਸ ਮੌਸਮ ਵਾਸਤੇ ਹੀ ਬਣਾਇਆ, ਤੇ ਸਾਨੂੰ ਖਾਣਾ ਵੀ ਚਾਹੀਦਾ ਆ। ਤੇ ਮੈਂ ਇਹੀ ਕਹੂੰਗੀ ਵੀ ਤੁਸੀਂ ਇਹਨਾਂ ਸੰਤਰਿਆਂ ਨੂੰ ਬਸ ਬਾਹਰਲੀ ਛਿੱਲ ਲਾਓ ਤੇ ਉਹਨੂੰ ਸੰਤਰੇ ਨੂੰ ਉਸੇ ਤਰ੍ਹਾਂ ਖਾਓ, ਤਾਂ ਜੋ ਤੁਹਾਡੇ ਸਰੀਰ ਨੂੰ ਜਿਹੜਾ ਆ ਫਾਇਦਾ ਹੋ ਸਕੇ। ਬਸ ਜੀ, ਅੱਜ ਤਾਂ ਮੈਂ ਇੰਨਾ ਹੀ ਕਹਿਣਾ ਸੀਗਾ। ਤੇ ਤੁਸੀਂ ਮੇਰੀ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਤਾਂ ਆਪਾਂ ਮਿਲਾਂਗੇ ਇੱਕ ਨਵੀਂ video ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।